ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਵੱਢਦੇ ਹਾਂ ਪੱਠੇ ਤੇ ਨਾਲੇ ਆਪਾਂ ਵੇਖਾਂਗੇ ਅੱਜ ਜਵਾਰ। ਜਵਾਰ ਬੀਜੀ ਸੀ, ਹੋ ਗਏ ਪੰਜ ਛੇ ਦਿਨ, ਤੇ ਉੱਗਰੀ ਕਿ ਨਹੀਂ ਉੱਗਰੀ। ਤੇ ਨਾਲੇ ਅੱਜ ਵਿਖਾਵਾਂਗੇ ਆਪਾਂ ਤੁਹਾਨੂੰ ਸਰੋਂ। ਆਹ ਦੇਖੋ, ਸੋ ਸਰੋਂ ਦਾ ਆਪਣੀ ਯਾਰ ਨਾ ਆਹ ਆਹ ਵੇਖੋ ਵੀ ਯਾਰ ਨਾ ਆਹ ਸਰੋਂ ਦਾ ਹੁਣ ਜਿਵੇਂ ਓਲੀ ਜੀ ਇਹ ਵੱਟ ਤੇ, ਤੇ ਇਹ ਤਾਂ ਆਈ ਪਈ ਆ, ਇਹਨੂੰ ਵੱਢਦੀ ਇੱਕ ਅੱਧੇ ਦਿਨ ਚ ਨਾ ਸੁਖੇ। ਤੇ ਉਹ ਆਪਣੀ ਸਰੋਂ ਆ। ਸਰੋਂ ਤੇ ਹਜੇ ਤੱਕ ਕੋਈ ਸਪਰੇਅ ਨਹੀਂ ਕੀਤੀ, ਤੇ ਮੈਂ ਵਿਖਾਉਣਾ ਤੁਹਾਨੂੰ। ਪਿਛਲੇ ਸਾਲ ਵੀ ਆਪਾਂ ਇੱਕ ਸਪਰੇਅ ਕੀਤੀ ਸਰੋਂ ਤੇ, ਤੇ ਸਰੋਂ ਵਧੀਆ ਹੋ ਗਈ ਸੀ, ਯਾਨੀ ਕਿ ਚੰਗਾ ਸੀਗਾ ਝਾੜ ਉਹਦਾ, ਚਾਰ ਕਨਾਲਾਂ ਥਾਂ ਸੀ। ਤੇ ਆਹ ਦੇਖੋ ਸਰੋਂ ਆਪਣੀ, ਪਰ ਵੀ ਇਸੇ ਜਗ੍ਹਾ ਤੇ ਸੀ। ਐਤਕੀ ਨਾ ਹਜੇ ਤੱਕ ਕੋਈ ਹੈ ਨਹੀਂ ਸੀ ਇਹਨੂੰ ਬਿਮਾਰੀ ਕੋਈ ਐਂ ਵੀ ਤੇਲਾ ਤੱਪਾ, ਤੇ ਹੁਣ ਵੇਖਦੇ ਹੈਗਾ ਕਿ ਨਹੀਂ। ਪਰ ਨਹੀਂ ਵੀ ਤੇਲਾ ਹਜੇ ਵੀ ਹੈ ਨਹੀਂਗਾ। ਸਰੋਂ ਆ ਮਾੜਾ ਮੋਟਾ ਤਾਂ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਯਾਰ। ਹੁਣ ਕਣਕ ਤੇ ਕਰਾਂਗੇ ਸਪਰੇਅ ਤੇ ਕਰ ਦਿਆਂਗੇ ਇੱਕ। ਹੁਣ ਆਪਾਂ ਵੱਢ ਲਈਏ ਪੱਠੇ ਕਿਰਾਂ। ਆ ਦੋ ਕਿਆਰੇ ਆਪਣੇ ਘਾਹ ਦੇ, ਤੇ ਆਪਾਂ ਆਹ ਕਿਆ ਕਿਆਰਾ ਆਪਾਂ ਚਾਰੀ ਜਾਂਦੇ ਆ, ਵੇਖ ਲਓ ਤੁਸੀਂ ਵੀ ਅੱਧਾ ਕੁ ਚਰਿਆ ਇਹ, ਤੇ ਆਹ ਦੂਜਾ ਕਿਆਰਾ ਪਿੱਛੇ ਤਿਆਰ ਹੈ। ਆਹ ਦੇਖੋ, ਤੇ ਆਹ ਊਲੀ ਆਪਣੀ ਵੱਢਣ ਵਾਲੀ ਸਰੋਂ ਦੀ, ਇਹ ਵੀ ਆਪਾਂ ਵੱਢਾਂਗੇ। ਚਲੋ ਕਿਰਾ ਪੱਠੇ ਵੱਢ ਲਈਏ। ਹਾਂ ਭਾਈ ਕੁੱਤੀ ਨਾ ਇਹ ਯਾਰ ਕਿੰਨੇ ਦਿਨਾਂ ਤੋਂ ਆਈ ਇਹ?
ਪੰਜਾਂ ਦਿਨਾਂ ਦੀ।
ਚਾਰਾਂ ਪੰਜਾਂ ਦਿਨਾਂ ਤੋਂ। ਆਹ ਦੇਖੋ ਬਈ,
ਕਿੰਨੇ ਦਿਨ ਪਈ ਰਹੀ ਇੱਥੇ ਰੋਟੀ ਖਾਧੀ ਵੇਖ ਲਓ।
ਆ ਨਾ ਆਪਾਂ ਇਹਦੇ ਵਾਸਤੇ ਰੋਟੀ ਲੈ ਕੇ ਆਉਂਦੇ ਹਰ ਰੋਜ਼, ਆਪਾਂ ਕੋਈ ਇਹ ਤੇ ਅਹਿਸਾਨ ਨਹੀਂ ਕਰਦੇ ਵਿਚਾਰੀ ਤੇ, ਵੀ ਚਲੋ ਯਾਰ ਆਪਣਾ ਫਰਜ਼ ਬਣਦਾ, ਇਨਸਾਨ ਦਾ ਫਰਜ਼ ਹੈ ਵੀ ਜਿੰਨੀ ਹੋ ਸਕਦਾ ਕੋਈ ਪੁੰਨਦਾਨ, ਪੁੰਨਦਾਨ ਵਾਲੀ ਗੱਲ ਹੀ ਹੁੰਦੀ ਹੈ। ਵਿਚਾਰੇ ਤੁਰੇ ਫਿਰਦੇ ਖੇਤਾਂ 'ਚ, ਚੱਲ ਭੁੱਖੇ ਵੀ ਰੱਜ ਲੈਂਦੇ ਆ। ਤੇ ਇਹ ਨਾ ਰੋਟੀ ਲੈ ਕੇ ਉਹਨਾਂ ਨੇ ਤਿੰਨ ਚਾਰ ਦਿਨ ਲੈ ਕੇ ਆਏ ਲਗਾਤਾਰ, ਤੇ ਪਤਾ ਨਹੀਂ ਇਹ ਕਿੱਧਰ ਜਾ ਵੜਦੇ ਆ, ਆਉਂਦੇ ਨਹੀਂ। ਫਿਰ ਇੱਥੇ ਵੱਢ 'ਚ ਰੱਖ ਜਾਈਦੀਆਂ ਵੀ ਜਦੋਂ ਆਏ ਕਿਤੇ ਖਾ ਲੈਣਗੇ। ਤੇ ਅੱਜ ਆ ਵੇਖੋ ਬਾਣੀ ਜਾਣਗੇ ਨਾ। ਪੱਠੇ ਜੁੜਦੇ ਬਹੁਤ ਐ, ਹੁਣ ਤਾਂ ਥੋੜੇ ਥਾਂ 'ਚ ਬਣ ਜਾਂਦੇ ਆ ਨਾ। ਚੱਲ ਆਪਾਂ ਚਰੀ ਵੇਖਾਂਗੇ ਚੰਗਾ ਅੱਜ, ਨਾਲੇ ਵੇਖਾਂਗੇ ਕਣਕ ਨੂੰ ਥਿੱਲਾ ਤੁੱਲਾ ਹੈਗਾ ਕਿ ਨਹੀਂ, ਫਿਰ ਸਪਰੇਅ ਕਰਾਂਗੇ। ਪੰਡ ਤੇ ਭਾਰੀ ਬਣ ਜੂਗੀ।
ਇਹ ਚ ਪਾਲੀ ਘੱਟ ਆ, ਇਹ ਚ ਥੋੜੀ ਦੋਵਾਂ ਚ ਇੱਕ ਸੱਥਰੀ।
ਕਿਹੜੀ ਚ ਆਇਆ ਨਾ,
ਤਾਂ ਹੀ ਤਾਂ ਤੈਨੂੰ ਮੈਂ ਆਖਿਆ ਇਸ ਹਟ ਜਾ ਫਿਰ।
ਹਟ ਗਏ ਫਿਰ ਆਪਾਂ। ਪੱਠੇ ਪਾਣੀ ਲੱਗੇ ਤਾਂ ਉੱਡਦੇ ਹਨਾ,
ਹੂੰ।
ਮੰਨ ਜਾ ਗੱਲ।
ਪਾਣੀ ਲੱਗੇ ਤਾਂ ਉਹ ਤੇ ਬਾਕੀ ਇਹ ਚ ਰੂੜੀ ਰੇ ਬਹੁਤ ਆ ਨਾ।
ਹਾਂ, ਰੂੜੀ ਦੀ ਰੇਤ ਆਪਾਂ ਇਹ ਵੇਲੇ ਯੂਰੀਆ ਇੱਕ ਵਾਰੀ ਪਾਈਏ ਹਨਾ, ਇੱਕ ਵਾਰੀ ਵੱਢ ਕੇ ਉਹ ਵੀ ਇੱਕ ਕਿਆਰੇ ਚ,
ਹੂੰ। ਹੂੰ ਹੂੰ ਹੂੰ
ਐਸ ਕਿਆਰੇ ਚ ਪਾਈ ਆ ਉਹ। ਉਹਦੇ ਬਾਪੂ ਕਹਿੰਦਾ ਪਾ ਦਿਓ, ਪਰੇ ਪਾ ਗਏ ਕਣਕ ਚ,
ਹੂੰ
ਤੇ ਆਪਾਂ ਪਾ ਦੇ ਉਹ ਪਾਵਾਂ।
ਹੂੰ। ਉਹ ਹੀ ਪਰਲਾ ਪਰਲੀ।
ਪੱਠੇ ਤਾਂ ਐਂ ਚਾਹੀਦੇ ਯਾਰ,
ਹੂੰ
ਪਿੱਛੇ ਦੇ ਪਿੱਛੇ ਹੁੰਦੇ ਹੋਣਗੇ ਨਹੀਂ।
ਹੂੰ।
ਰੋਕ ਲਾ, ਛੱਡ ਦੇ ਬਸ।
ਮੇਰੇ ਅੱਖਾਂ ਨੂੰ ਝੋਲੇ ਪੈਂਦੇ ਫਿਰ।
ਹੈਂ, ਹਜੇ ਤੱਕ ਤਾਂ ਆਹ ਜਵਾਰ ਬੀਜਿਆ ਵੀ ਆਪਾਂ, ਹਜੇ ਤੱਕ ਤਾਂ ਕਿਤੇ ਐਂ ਤਾਂ ਨਹੀਂ ਦਿੰਦੀ ਜੇ ਆਪਾਂ ਆਖੀਏ ਵੀ ਐਂ ਵੇਖੀਏ ਤੁਰੇ ਜਾਂਦੇ ਆ। ਹਾਂ, ਆਪਾਂ ਜੇ ਫਰੋਲ ਕੇ ਵੇਖੀਏ ਫੇਰ ਪਤਾ ਲੱਗੂਗਾ ਵੀ ਕੋਈ ਢੰਗੂਰ ਮਾਰਿਆ ਕਿਤੇ ਕਿ ਨਹੀਂ, ਜਾਂ ਕਿੱਥੇ ਜੇ ਹੈ ਕਿ ਨਹੀਂ।
ਠੰਡ ਵੀ ਹੋਈ ਜਾਂਦੀ ਸੱਪਾਂ
ਆਹ ਦੇਖੋ
ਤੈਨੂੰ ਦੱਸਿਆ ਸੀ।
ਆਹ ਦੇਖੋ, ਆਹ ਉੱਗਰੀ ਹੁੰਦੀ ਆ ਬਈ।
ਸਵੇਰ ਨੂੰ ਦਿਸਣ ਲੱਗ ਗਈ ਪੂਰੀ ਹਨਾ,
ਹੂੰ
ਸਵੇਰ ਨੂੰ ਬਹੁਤ ਦਿਸਣ ਲੱਗ।
ਆਹ ਦੇਖੋ, ਆਹ ਉੱਗਰੀ ਹੁੰਦੀ ਜਵਾਰ, ਯਾਨੀ ਕਿ ਵੀ ਇੱਕ ਆ ਸੀ
ਹੂੰ
ਸਵੇਰ ਕੁ ਤੱਕ ਉੱਗਰ ਆਊਗੀ, ਹੈਨਾ।
ਹੂੰ
ਇਹਨੂੰ ਬੀਜੇ ਨੂੰ ਕਿੰਨੇ ਦਿਨ ਹੋ ਗਏ ਆਪਾਂ ਨੂੰ? ਇਹਨੂੰ ਘੱਟ ਤੋਂ ਘੱਟ ਵੀ ਪੰਜ ਦਿਨ ਹੋ ਗਏ ਬੀਜੀ ਨੂੰ, ਹੈਨਾ।
ਮਾਈ
ਆਪਣੇ ਆਹ ਮੁੱਕਦੇ ਮੁੱਕਦੇ ਹੋ ਜਾਣਗੇ ਪੱਠੇ ਨਾ। ਹਜੇ ਤਾਂ ਘਾਹ ਨਹੀਂ ਬਹੁਤ ਚਿਰ ਮੁੱਕਦਾ, ਹਜੇ ਤਾਂ ਜਿਹੜੇ ਹਿਸਾਬ ਨਾਲ ਘਾਹ ਦੀ ਕੰਡੀਸ਼ਨ ਦੇਊਗਾ ਦੋ ਤਿੰਨ ਫੁੱਟਾਂ।
ਉਹਦਾ ਪਾਣੀ ਦੇ ਸਰ ਤੇ ਆ, ਪਾਣੀ ਲੱਗੀ ਗਿਆ ਤਾਂ ਛੋਟਾ ਖੱਬੀ ਤੇ ਜਾਊਗਾ ਤਾਂ
ਹਾਂ, ਕਈ ਵਾਰ ਵੀ ਪਾਣੀ ਬੰਦ ਹੋ ਜਾਂਦਾ ਨਾ ਕਣਕਾਂ ਵੱਢਣ ਮੌਕੇ।
ਹੋਰ।
ਇਹ ਵੀ ਤੇਰੀ ਗੱਲ ਠੀਕ ਹੈ। ਇਹਦੇ ਜਿਹੜਾ ਯਾਰ ਸੁਗਾ ਉਹ ਸੀਗੇ ਇੱਥੇ ਆ ਵੇਖ ਬੂਝੇ ਜੇ ਪਾਲਕ ਜੀ ਦੇ ਕਣਕ 'ਚ
ਹੂੰ
ਹੈਂ।
ਮਾਰੀ ਨਹੀਂ ਨਾਲ ਫਰਕ ਪਈ ਐ ਤੀ ਮੈਨੂੰ ਲੱਗਦਾ ਜਮੀ ਨਹੀਂ ਮਾਰੀ ਗੁੱਲੀ ਡੰਡੀ ਵਾਲੀ।
ਆਪਾਂ ਸਪਰੇਅ ਕੋਈ ਵੀ ਨਹੀਂ ਕੀਤੀ ਕਣਕ ਤੇ, ਨਾ ਨਾ ਕਿਤੇ ਵੀ ਨਹੀਂ, ਨਾ ਕੋਈ ਗੁਲਡੰਡੇ ਵਾਲੀ ਸਪਰੇਅ, ਨਾ ਕੋਈ ਬਾਥੂ ਵਾਲੀ।
ਹਾਂ,
ਹੈਂ
ਪਹਿਲੀ ਵਾਰ ਹੋਇਆ ਆ ਚਾਂਸ ਆਪਣੇ ਨੂੰ ਜਿਹੜਾ ਇੱਥੇ ਆਪਾਂ ਸਪਰੇਅ ਕੋਈ ਨਹੀਂ ਕੀਤੀ।
ਹੂੰ ਇੱਥੇ ਰੱਖਦੀ, ਇੱਥੋਂ ਲੈ ਚੱਲਾਂਗੇ ਦਾਤੀਆਂ।
ਹੂੰ ਆਹੋ,
ਚੱਲ ਹੁਣ ਆਪਾਂ ਵੇਖ ਕੇ ਆਉਣੇ।
ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਇਹ ਕੰਮ ਆਪਣੇ ਜਿਹੜਾ ਆਪਾਂ ਸਪਰੇਅ ਨਹੀਂ ਕੀਤੀ ਗੁੱਲੀ ਡੰਡੇ ਵਾਲੀ।
ਗੁਲਡੰਡੇ ਤੇ ਆਏ ਨਾ ਐਤਕੀ ਪਤਾ ਨਹੀਂ ਕੀ ਗੱਲ ਯਾਰ ਸੁੱਖੇ, ਐਤਕੀ ਨਾ ਗੁਲਡੰਡੇ ਵਾਲੀ ਸਪਰੇਅ ਦੀ ਲੋੜ ਹੀ ਨਹੀਂ ਪਈ। ਜ਼ੀਰੋ ਡੈਲ ਨਾਲ ਆਪਾਂ ਪਰ ਹੀ ਬੀਜੀ ਸੀ ਕਣਕ।
ਹੂੰ ਪਰ ਤਾਂ ਬੜਾ ਉੱਗਰਿਆ ਸੀ।
ਹਾਂ, ਪਰ ਤਾਂ ਆਪਾਂ ਨੂੰ
ਐਸੀ ਕੀ ਗੱਲ ਬਣੇ ਭੈਣ। ਹੂੰ
ਪਤਾ ਨਹੀਂ ਕੀ ਗੱਲ ਯਾਰ, ਆਵੇ ਐਂ ਦੌਗੀਆਂ ਪੈਂਦੀਆਂ ਨਾ। ਮੱਕੀ ਵਾਲਾ ਵਾਹਣ ਸੀ, ਉਹ ਤਾਂ ਵਾਹ ਕੇ ਬੀਜੇ ਯਾਰ ਮੱਕੀ ਵਾਲਾ ਵਾਹਣ ਤਾਂ।
ਇਹ ਨਾ ਯਾਰ ਇੱਥੇ ਮੱਕੀ ਵਾਲਾ ਆ ਝੋਨੇ ਵਾਲਾ ਸਿਆ ਦਿਖਾਈ ਦਿੰਦੇ।
ਇਹਦੇ ਵੀ ਹੈਗੀ ਆ।
ਇੱਥੇ ਟਰੈਕਟਰ ਖੜਦੇ ਰਹੇ ਨਾ ਆ ਕੇ, ਟਰਾਲੀਆਂ ਟਰਾਲੀਆਂ
ਹੂੰ ਮਿੱਧਿਆ ਵਾ ਇੱਥੋਂ ਹੈ ਨਾ,
ਮਿੱਧੇ ਵਾਣ ਦਾ ਫਰਕ ਪੈ ਜਾਂਦਾ ਪੂਰਾ।
ਪੂਰਾ ਫਰਕ ਹੈ ਮਿੱਧਿਆ। ਸੁੱਖੇ ਬਈ ਇਹਨੂੰ ਨਹੀਂ ਲੱਗਦੇ ਹਜੇ ਨਿੰਬੂ ਆਪਣੇ ਨੂੰ ਇਹ।
ਹੂੰ
ਹੂੰ
ਨਹੀਂ ਚਲੋ ਫਿਰ ਮਾਰਤੇ ਜਾਵਾਂ
ਮੈਂ ਕੀ ਇਹਨੂੰ ਨਿੰਬੂ ਨਿੰਬੂ ਨਾ ਹਜੇ ਇੱਕ ਸਾਲ ਨਹੀਂ ਲੱਗਦੇ, ਆਉਂਦੇ ਸਾਲ ਲੱਗਣਗੇ ਇਹਨੂੰ।
ਨਾ ਕਿੰਨੂ ਨਾ ਨਿੰਬੂ
ਹਾਂ, ਤਿੰਨਾਂ ਚਾਰਾਂ ਸਾਲਾਂ ਤੋਂ ਲੱਗਦੇ ਨਹੀਂ।
ਤਾਂ ਕੰਮ ਗਲਤ ਆ ਯਾਰ। ਇਹ ਵੱਲ ਕਾਹਦੀ ਹੈ ਯਾਰ?
ਹੂੰ ਇਹ ਮੈਂ ਤਾਂ ਟਿੰਡੋ ਹੀ ਲੱਗਦੀ ਹੈ ਯਾਰ।
ਹੂੰ ਹੂੰ ਆਹ ਅੱਲਾਂ ਦੀ ਕਹਿੰਦੇ ਸੀਗੇ।
ਹੈਂ ਆਹ ਤਾਂ ਅੱਲਾ ਜਾਂ ਕੱਦੂਆਂ ਦੀ ਹੋਊਗੀ ਪੂਰੀ। ਚੱਲ ਵੀ ਵਾਲੇ ਨਾ।
ਹਾਂ ਤਾਂ ਚੱਲ ਵੀ ਉਹ ਨਾ ਤਾਂ ਤੋਰੀਆਂ ਦੀ ਨਿਕਲੀ ਤੇ ਨਾ ਦੂਜੀ।
ਆਹ ਆਪਣਾ ਕਿੰਨੂ, ਇਹਨੂੰ ਵੀ ਬਈ ਆਉਂਦੇ ਸਾਲ ਭਲਾ ਲੱਗੇ ਕੁਛ ਹੈ ਨਾ।
ਹੂੰ
ਫੋੜ ਬਹੁਤ ਕਰੀ ਜਾਂਦਾ।
ਹੋਰ ਤਾਂ ਪੈ ਕਿਹੜੀਆਂ ਗੱਲਾਂ ਕਰਦਾ।
ਇਹਨੇ ਵਿਆਹ ਵੇਖ। ਹੁਣ ਜਿਹਨੂੰ ਫਲ ਲੱਗਣਾ ਨਾ, ਉਹ ਫੁੱਲ ਜੇ ਕੱਢੀ ਜਾਂਦੇ ਆ, ਆਪਣਾ ਕੱਢਦਾ ਨਹੀਂ ਗਾ, ਨਹੀਂ ਲੱਗਦਾ ਐਤਕੀ ਆਪਣੇ ਫਲ ਇਹਨੂੰ, ਹੈਨਾ।
ਨਹੀਂ ਲੱਗਦਾ, ਨਹੀਂ ਲੱਗਦਾ, ਨਹੀਂ ਲੱਗਦਾ।
ਹੂੰ
ਹੋਰ ਜਾਂ ਹੈ ਹੀ ਨਹੀਂ ਕਿਸੇ ਪਾਸੇ ਵੀ ਦੀਂਦਾ ਇਹਦੇ ਪਏ। ਨਹੀਂ
ਇਹ ਵੱਟਾਂ ਤੇ ਤਾਂ ਹੈਗਾ ਗਵਾਰਾ, ਇਹ ਵੱਟਾਂ ਤੇ ਤਾਂ ਗਵਾਰਾ ਵੇਖੀ।
ਜਵਾਬ ਵੀ ਹੈ ਇਹਨਾਂ ਤੇ ਇਹ ਤੇ
ਹੂੰ ਆਹ ਜਿਹੜੀਆਂ ਹੈਗੀਆਂ ਨਾ ਛੇ ਸੱਤ ਵੱਟਾਂ, ਇਹਨਾਂ ਤੇ ਗਵਾਰਾ ਤੇ ਇਹਦੇ ਤੇ ਭਿੰਡੀ।
ਭਿੰਡੀ
ਭਿੰਡੀ ਇਹਨਾਂ ਲੱਗ ਗਈ ਤਾਂ ਇੰਨੀ ਬਹੁਤ ਹੈ ਨਾ।
ਦੋਨੇ ਪਾਸੇ,
ਹੈਂ,
ਦੋਨੇ ਪਾਸੇ ਲੈ।
ਦੋਨੇ ਪਾਸੇ ਊਂ ਤਾਂ ਗਿੱਲ ਤਾਂ ਸੀਗੀ, ਵੇਖਾਂਗੇ ਵਾਰੀ ਤੱਕ।
ਚਾਰ ਤਾਂ ਚਾਰਾਂ ਤੇ ਹੀ ਹੈ, ਚਾਰਾਂ ਤੇ
ਹੂੰ ਹਾਂ, ਇਹਨਾਂ ਚਾਰਾਂ ਤੇ ਭਿੰਡੀ ਹੈ ਤੇ ਉਹ ਤੇ ਗਵਾਰਾ ਹੈ।
ਚਾਰਾਂ ਹੀ ਮਾਰ। ਕਿਹੜੀ ਕੰਪਨੀ ਦੀ ਸੀ?
ਕੰਪਨੀ ਦਾ ਕਾਹਦੀਆਂ ਯਾਰ,
ਮੈਂ ਕਿਹਾ ਸੀ ਸਾਰੀ ਚੰਗੀ ਸੀ।
ਸਿੰਜੈਂਟਾ ਦੀ ਮੂਲੀ ਚੰਗੀ ਹੁੰਦੀ ਹੈ।
ਤੋੜ ਕੇ ਤਾਂ ਆਪਾਂ ਇੱਕ ਦੋ ਵਾਰੀ ਲਿਆਉਣੀ, ਮੁੜ ਕੇ ਤਾਂ ਪੱਕੀਆਂ ਹੀ।
ਹੂੰ ਨਹੀਂ ਖਾਵਾਂਗੇ ਐਤਕੀ, ਐਤਕੀ ਸੁਗਾ ਖਾਵਾਂਗੇ ਫਿਰ ਸਬਜ਼ੀ। ਇਹ ਵੇਖ ਕਣਕ ਨੂੰ ਵੇਖ, ਤੇਲਾ ਹੈ ਕਿ ਨਹੀਂ? ਹਾਂ ਵੇਖ, ਇਹ ਜਗੁਲ ਡੰਡੇ ਤਿੰਨ ਕੁ ਡੱਕਿਆ ਹੈ ਨਾ।
ਹੂੰ। ਫੜ ਲੈ ਵੀ ਤਾਂ
ਤੇਲਾ ਸੀਗਾ ਹੋਇਆ ਤਾਂ ਛਾਵੇਂ ਭਲਾ ਹੋਵੇ ਹੈ ਨਾ। ਚੱਲ
ਇੱਥੇ ਚੰਗੀ ਉਹ ਟਾਹਲੀ ਕੋਲੇ ਸੀ।
ਹਜੇ ਤੱਕ ਤਾਂ ਬਈ ਯਾਰ ਅਜੇ ਇੱਥੇ ਤਾਂ ਤੇਲਾ ਹੈ ਨਹੀਂਗਾ ਵੀ ਆਪਾਂ ਜੇ ਆਪਾਂ ਆਮ ਵਾਹਣ 'ਚ ਵੇਖੀਏ ਤੇ ਛਾਵੇਂ ਵੇਖਾਂਗੇ ਚੱਲ ਕੇ। ਉਹ ਉੱਥੇ ਚੱਲਦੇ ਆਂ, ਉੱਥੇ ਵੇਖਦੇ ਆਂ ਵੀ ਤੇਲਾ ਹੈਗਾ ਕਿ ਨਹੀਂ। ਇੱਥੇ ਵੇਖਦੇ ਆਂ, ਆ ਜਾ, ਇੱਥੇ ਪਤਾ ਲੱਗੂ ਵੀ ਤੇਲਾ ਹੈਗਾ ਕਿ ਨਹੀਂ।
ਇਹਦਾ ਕੋਈ ਦਾਣਾ।
ਹੂੰ ਹਾਏ, ਮੈਂ ਕਹਿੰਦੇ ਨਾ ਛਾਵੇਂ ਹੋਊਗਾ। ਆ ਵੀ ਛਿੱਟੇ 'ਚ ਕਿੰਨਾ।
ਹੂੰ
ਹੂੰ ਛਾਵੇਂ ਵੀ ਸਾਰਿਆਂ 'ਚ ਨਹੀਂ, ਕਿਸੇ ਟਾਵੇਂ ਟਾਵੇਂ ਛਿੱਟੇ 'ਚ ਬਾਹਲਾ ਹੈ ਹੈਨਾ। ਇਹ ਤੇ ਪਤਾ ਨਹੀਂ ਕੀ ਜ਼ੋਰ ਐ, ਲਾ ਊਂ ਹੀ ਜਾ ਪਈ ਹਨਾ।
ਹੂੰ
ਹੈ ਸੁੱਖੀ ਓਏ, ਉਹ ਸੱਚ ਤਾਏ ਨੇ ਟਰੈਕਟਰ ਵੇਚਤਾ ਹੈ ਨਾ।
ਹੂੰ
ਬਈ ਟਰੈਕਟਰ ਦਾ ਸੌਦਾ ਹੋਇਆ ਛੱਤੀ ਤੀਹ ਸਪੈਸ਼ਲ ਐਡੀਸ਼ਨ ਦਾ। ਉਹ ਉੱਨੀ ਮਾਡਲ ਸੀ, ਉੱਨੀ ਦੇ ਲਾਸਟ ਸੀਗਾ, ਯਾਨੀ ਕਿ ਉਹਦੀ ਜਿਹੜੀ ਰਜਿਸਟ੍ਰੇਸ਼ਨ ਹੋਈ, ਜਿਹੜੀ ਕਾਪੀ ਬਣੀ ਉਹ ਵੀਹ ਸੀਗੀ, ਵੀਹ 'ਚ ਬਣੀ ਆ। ਤੇ ਉਹਦੀ ਵੀਡੀਓ ਵੀ ਸੀਗੀ ਆਪਣੇ ਚੈਨਲ 'ਤੇ ਆਪਾਂ ਪਾਈ ਸੀ, ਜਿੱਥੇ ਉਹ ਉਹ ਵੀਡੀਓ ਜਿੱਥੇ ਟਰੈਕਟਰ ਹਾਲ ਬਾਲੇ ਲਾ ਲੈਂਦਾ, ਟਰੈਕਟਰ ਚੱਕਿਆ ਜਾਂਦਾ ਸੀਗਾ, ਉੱਥੇ ਬਣਾਈ ਸੀ ਉਹ ਕੋਠੇ ਕੋਲੇ।
ਹੂੰ
ਚੱਲ ਅੱਗੇ ਲੱਗ। ਤੇ ਉਹ ਟਰੈਕਟਰ ਸੀ ਸਪੈਸ਼ਲ ਐਡੀਸ਼ਨ ਛੱਤੀ ਤੀਹ, ਤੇ ਉਹ ਵਿਕ ਗਿਆ ਕਹਿੰਦੇ ਸਵਾ ਸੱਤ ਦਾ। ਟਾਇਰ ਅਗਲੇ ਨਵੇਂ ਸੀ ਜਮਾਂ, ਪਿਛਲੇ ਵੀ ਨਵੇਂ ਵਰਗੇ ਸੀ, ਨਾਲ ਦੇ ਸੀ, ਊਂ ਇੰਨੇ ਘਸੇ ਨਹੀਂ ਸੀਗੇ। ਤੇ ਸਵਾ ਸੱਤ ਦਾ ਵਿਕ ਗਿਆ ਉਹਦੇ। ਤੇ ਤੁਸੀਂ ਦੱਸੋ ਵੀ ਕਿਵੇਂ ਕਮੈਂਟ ਕਰਕੇ ਵੀ ਕੀ ਰੇਟ ਪਿਆ ਇਹ, ਵੀ ਸਹੀ ਹੈ ਜਾਂ ਗਲਤ ਹੈ, ਜਾਂ ਮਹਿੰਗਾ ਜਾਂ ਸਸਤਾ। ਪਰ ਸਾਫ਼ ਬਹੁਤ ਸੀ ਟਰੈਕਟਰ, ਟਰੈਕਟਰ ਦੀ ਕੰਡੀਸ਼ਨ ਜਮਾਂ ਨਵੇਂ ਵਰਗੀ ਸੀ। ਤੇ
ਹੂੰ ਕਰ ਗਿਆ ਜ਼ੋਰ ਤਾਂ ਬਈ।
ਜੈਂਬਰ
ਹੂੰ
ਹੂੰ ਆ ਰਹਿ ਗਈ ਆ, ਕੱਢ ਦੂਗਾ ਹੁਣ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।
ਨਾ ਕੀ ਮੇਥੀ ਹੈ ਕਿ ਉਹ ਦੂਜੀ
ਹੂੰ ਨਹੀਂ ਨਹੀਂ, ਇਹ ਤਾਂ ਮੈਂ ਨਾ
ਇੰਨੀ ਵੱਧ ਗਈ ਮੈਂ ਨਾ।
ਹੂੰ ਮੈਂ ਨਾ ਯਾਰ ਸੁਖ ਜਿਹੜੀ ਚੀਜ਼ ਬਈ ਨਹੀਂ ਨਾ ਚਾਹੀਦੀ ਹੈ, ਜਿਹੜੀ ਚੀਜ਼ ਦੀ ਲੋੜ ਨਹੀਂ, ਉਹ ਬਾਹਲੀ ਵੱਧਦੀ ਹੈ। ਹੂੰ
ਹੂੰ
ਇਹਨੂੰ ਅਮਰੂਦ ਬਹੁਤ ਲੱਗੇ ਸੀ ਨਾ,
ਹੂੰ
ਹੁਣ ਤਾਂ ਟਾਈਮ ਟਾਈਮ ਰਹਿ ਗਏ। ਚੱਲ।
ਜਿਹੜਾ ਆਪਣੇ ਬੂਝਾ ਨਾ ਉਹਨੂੰ ਲਾਲ ਲੱਗਦੇ ਆ, ਲਾਲ ਤੇ ਚਿੱਟੇ ਆਪਣੇ।
ਹੂੰ ਉਹਨੂੰ
ਹਾਂ।
ਹਾਂ, ਉਹਨੂੰ ਇੱਕ ਪਾਸੇ ਲਾਲ ਲੱਗਦੇ ਆ, ਇੱਕ ਪਾਸੇ ਚਿੱਟੇ ਲੱਗਦੇ ਆ ਨਾ।
ਹੂੰ ਹੂੰ
ਖਾਣ 'ਚ ਬਹੁਤ ਸਵਾਦ ਸੀ।
ਹੂੰ
ਆਪਾਂ ਤਾਂ ਪਾਣੀ ਯਾਰ ਉੱਥੇ ਛੱਡਣਾ ਦੋ ਕਿੱਲਿਆਂ 'ਚ। ਹੂੰ
ਆਹੀ ਭਾਲਦਾ
ਆਉਂਦੀ ਵਾਰੀ ਫਿਰ ਆਪਾਂ ਇਹਨੂੰ ਲਾਵਾਂਗੇ।
ਐਤਕੀ ਤਾਂ ਉਧਰ ਛੱਡਣਾ ਪਊ।
ਹਾਂ, ਐਤਕੀ ਤਾਂ ਉੱਥੇ ਛੱਡਾਂਗੇ ਦੋਵਾਂ ਕਿੱਲਿਆਂ 'ਚ ਪੱਠੇ ਲਾ ਕੇ।
ਹੂੰ ਮੈਂ ਨਾ ਨਾ ਲਾਈਏ,
ਹੂੰ
ਨਾ ਲਾਈਏ ਆਉਂਦੀ ਵਾਰੀ ਫਿਰ।
ਨਾ ਲਾਈਏ,
ਹੋਰ ਇੱਕ ਵਾਰ ਉਧਰ ਵੀ ਉਧਰ ਸੀ ਕਿੱਲਾ ਆਪਣਾ, ਭੈਣ ਚੋਦ ਦੋ ਪਾਣੀ ਲੱਗੇ ਸੀ ਉਹਦਾ, ਲਾਲ ਚਿੱਟਾ ਸੀ, ਨਾਲ ਕਣਕ ਵੇਖ ਚੜੀ ਸੀ।
ਚੱਲ ਵੇਖਾਂਗੇ, ਮੌਕਾ ਦੱਸੂਗਾ। ਇੱਥੇ ਵੇਖ ਛਾਵੇਂ।
ਛਾਵੇਂ ਹੈ ਨਾ, ਹੈਗਾ ਵੇ ਤੇਲਾ।
ਇਹਦੇ ਵਿੱਚ ਹੈਗਾ ਹਰਾ।
ਹੂੰ
ਮਾਰ ਦਾਂਗੇ ਚਲੋ ਚੌਦਾਂ ਤਰੀਕ ਤੋਂ ਬਾਅਦ ਆ।
ਹੂੰ
ਚੌਦਾਂ ਤਰੀਕ ਤੋਂ ਬਾਅਦ ਮਾਰ ਦਾਂਗੇ।
ਬਣਾਉਣਾ ਪਊਗਾ ਖਾਲਾ ਤਾਂ, ਹੈ ਨਾ?
ਇੱਥੇ
ਨਹੀਂ ਲੰਘਣਾ ਪਾਣੀ।
ਇਹ ਕਰਨਾ ਪਊ ਉਹਨੂੰ ਖਾਨਾ ਉੱਪਰ।